ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਟਾਈਮ ਹੋ ਗਿਆ ਆ ਜੀ 12:45 ਤੇ ਮੰਮੀ ਹੁਣੀ ਗਏ ਆ ਪੈਨਸ਼ਨ ਲੈਣ ਇਹਦੇ ਪਾਪਾ ਨਾਲ। ਤੇ ਅੱਜ ਸਵੇਰ ਦਾ ਮੌਸਮ ਖਰਾਬ ਸੀਗਾ ਤੇ ਦੋ ਕੁ ਵਾਰ ਇੰਨਾ ਇੰਨਾ ਕੁ ਮੀਂਹ ਪੈ ਗਿਆ ਆ, ਹੁਣ ਫੇਰ ਸ਼ੁਰੂ ਹੋਇਆ ਆ। ਤੇ ਜ਼ਿਆਦਾ ਤੇਜ਼ ਨਹੀਂ ਹੈਗਾ, ਜਿੱਦਾਂ ਹੌਲੀ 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 ਪਈ ਜਾਂਦਾ ਆ। ਤੇ ਬਾਕੀ ਮੈਂ ਕੱਪੜੇ ਇੱਧਰ ਧੋ ਦਿੱਤੇ ਸੀ, ਫਿਰ ਮੈਂ ਮੰਜੇ ਮੁੰਜਿਆਂ 'ਤੇ ਹੀ ਪਾ ਦਿੱਤੇ ਕੱਪੜੇ ਸੁੱਕਣੇ। ਤੇ ਹੁਣ ਮੈਂ ਲੱਗੀ ਸੀਗੀ ਰੋਟੀ ਬਣਾਉਣ, ਤਵਾ ਵਗੈਰਾ ਮੈਂ ਧੋ ਕੇ ਰੱਖ ਲਿਆ ਆ। ਤੇ ਸਮਰ ਸੌਂ ਗਿਆ ਸੀਗਾ ਤੇ ਉਹਨੂੰ ਮੈਂ ਸਵਾ ਕੇ ਤੇ ਹੁਣੇ ਉੱਠੀ, ਮੈਂ ਕਿਹਾ ਚੱਲ ਰੋਟੀ ਬਣਾ ਕੇ ਰੱਖ ਲਵਾਂ, ਫਿਰ ਆ ਕੇ ਉਹ ਖਾ ਲੂੰਗੇ ਮੰਮੀ ਹੁਣੀ। ਤਾਂ ਮੌਸਮ ਖਰਾਬ ਹੀ ਆ, ਪਹਿਲਾਂ ਬਹੁਤ ਜ਼ਿਆਦਾ ਹਨੇਰੀ ਚੱਲਦੀ ਸੀਗੀ ਤਾਂ ਫਿਰ ਮੀਂਹ ਆ ਗਿਆ ਹੁਣ। ਤੇ ਚਲੋ ਜੀ, ਮੈਂ ਰੋਟੀ ਬਣਾ ਲਵਾਂ ਹੁਣ, ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਇਹ ਲੱਗੇ ਆ ਜੀ ਕੌਫੀ ਬਣਾਉਣ, ਘੰਟਾ ਹੋ ਗਿਆ ਇਹਨੂੰ ਏਦਾਂ ਕਰਨ ਨੂੰ।
ਇਹ ਮਿਹਨਤ ਦਾ ਕੰਮ ਆ, ਕੌਫੀ ਪੀਣੀ ਕਿਤੇ ਸੌਖੀ ਹੈ?
ਹਾਂ,
ਵਿਆਹਾਂ ਸ਼ਾਦੀਆਂ 'ਚ ਹੀ ਸੌਖੀ ਹੈ ਪੀਣੀ। ਹਾਂ।
ਉਹ ਤਾਂ ਫਿਰ ਮਸ਼ੀਨ ਨਾਲ ਜੀ ਨਾ ਕਰ ਦਿੰਦੇ, ਮਸ਼ੀਨ ਨਾਲ।
ਨਹੀਂ ਨਹੀਂ।
ਬਹੁਤ ਜ਼ਿਆਦਾ ਮੀਂਹ ਪੈ ਗਿਆ, ਠੰਡ ਹੋ ਗਈ ਫੇਰ ਯਾਰ। ਰੱਬ ਵੀ ਕਹਿੰਦਾ ਫਰਵਰੀ ਮਹੀਨਾ ਠੰਡ ਦਾ ਹੀ ਕੱਟਣਾ, ਰਜਾਈਆਂ ਰੱਖਣ ਨਹੀਂ ਦੇਣੀਆਂ। ਰਾਤੀ ਹਜੇ ਮੈਂ ਕਹਿੰਦੀ ਸੀ ਇਹਨਾਂ ਨੇ, ਮੈਂ ਕਿਹਾ ਰਜਾਈ ਰੱਖ ਦਈਏ, ਉਹ ਕੰਬਲ ਕੱਢ ਲੈਂਦੇ, ਗਰਮੀ ਲੱਗਦੀ ਆ। ਆਪ ਹੀ ਬੂਟ ਪਾ ਕੇ ਫਿਰੀ ਜਾਂਦਾ ਨਾ, ਸੁੱਤਾ ਉੱਠਿਆ ਵੀ। ਕਿੱਥੇ ਚੱਲੀ? ਮੀਂਹ ਪੈਂਦਾ ਇਹ, ਮੀਂਹ ਪੈਂਦਾ। ਉਹ ਚੱਲਾ ਟਾਇਰ ਚੱਕਣ। ਇਹ ਮੀਂਹ ਪੈਂਦਾ, ਆ ਜਾ ਭੱਜ ਕੇ, ਭੱਜ ਕੇ, ਭੱਜ ਕੇ ਆ ਜਾ। ਟੇਟਰ ਹੋ ਟੇਟਰ ਗਿੱਲਾ ਹੋਇਆ ਜੀ, ਕੀ ਹੋਇਆ ਜੀ? ਬੂਬਾ ਕਿੱਦਾਂ ਕਰਦਾ ਆ? ਹੂੰ ਹੂੰ ਹੋ ਹੋ। ਚੰਗਾ ਹੀ ਖਲਾਰਾ ਪਾਤਾ ਹੋਣਾ ਦੇਖੀ ਰਸੋਈ 'ਚ, ਹਨਾ?
ਹੂੰ।
ਖਲਾਰਾ ਚੰਗਾ ਹੀ ਪਾਤਾ ਹੋਣਾ ਦੇਖਿਆ।
ਖਲਾਰਾ ਮੈਂ ਕੀ ਪਾਇਆ? ਕੁਛ ਵੀ ਨੀ ਖਲਾਰਾ ਪਾਇਆ।
ਇਹ 'ਚ ਕੀ ਕਰਨ ਲੱਗੇ ਹੁਣ?
ਪਾਣੀ ਪਾਉਣਾ ਹੀ।
ਮੈਨੂੰ ਨਹੀਂ ਕੌਫੀਆਂ ਇੰਨੀਆਂ ਸਵਾਦ ਲੱਗਦੀਆਂ ਕੋਈ ਵੀ।
ਕਾਫੀ ਕਾਫੀ ਤਾਂ ਬਣੀ ਆ ਇਹਨਾਂ ਦੇ, ਝੱਗ ਕਿੰਨੀ ਆ ਬਿਨਾਂ ਮਸ਼ੀਨ ਤੋਂ ਇੰਨੀ ਝੱਗ। ਇਹ ਮਿਹਨਤ ਦਾ ਨਤੀਜਾ ਹੈ। ਪਾਪਾ ਕਾਫੀ ਪੀਣੀ? ਆਰੇ ਕਾਫੀ ਪੀ ਲੈ, ਆਰੇ ਲੈ ਪੀ ਲਾ। ਨੋ ਨੋ ਕੀ ਪੀ, ਇੱਧਰ ਆ ਕੇ ਕਾਫੀ ਡੈਗ ਜਾਣਾ ਫੇ।
ਹਾਂਜੀ, ਲਓ ਜੀ, ਟਾਈਮ 4:45 ਹੋ ਗਏ ਆ ਤੇ ਹਨੇਰੀ ਬਹੁਤ ਜ਼ਿਆਦਾ ਚੱਲਦੀ ਪਈ ਆ ਤੇ ਮੈਂ ਚਾਹ ਰੱਖ ਕੇ ਆਈ ਸੀਗੀ ਹੁਣ ਸ਼ਾਮ ਦੀ। ਤੇ ਹਨੇਰੀ ਦੇਖੋ ਤੁਸੀਂ, ਏਦਾਂ ਲੱਗਦੇ ਨਾ ਜਿੱਦਾਂ ਸਪੈਦੇ ਡਿੱਗਣ ਲੱਗੇ ਹੁੰਦੇ, ਪਰ ਇਹ ਡਿੱਗਦੇ ਡੁੱਗਦੇ ਤਾਂ ਨਹੀਂ ਹੁੰਦੇ। ਪਰ ਹਵਾ ਬਹੁਤ ਜ਼ਿਆਦਾ ਤੇਜ਼ ਚੱਲਦੀ ਪਈ ਆ ਤੇ ਆਹ ਟਿਕਦਾ ਨੀ ਗਾ ਮੁੰਡਾ। ਮੌਸਮ ਹਜੇ ਵੀ ਬਹੁਤ ਜ਼ਿਆਦਾ ਖਰਾਬ ਹੋਇਆ।
ਅੱਜ ਕੀ
ਹਾਂਜੀ, ਚਾਚੀ ਹਨਾ ਬੈਂਗਣ ਦੇ ਕੇ ਗਏ ਸੀ ਥੋੜੇ ਜਿਹੇ, 6-7 ਕੁ ਸੀਗੇ ਤੇ ਉਹੀ ਹੁਣ ਬਣਾ ਲੈਂਦੇ ਆ।
ਸਰਜੂ ਛੇ ਸੱਤਾਂ ਨਾਲ।
ਆਲੂ ਪਾ ਲਏ ਆ, ਬਾਕੀ ਸਵੇਰ ਨੂੰ ਦਾਲ ਬਣਾ ਲਾਂਗੇ, ਪਈ ਆ ਇੱਕ ਦਾਲ।
ਅੱਛਾ।
ਉੱਦਾਂ ਤਾਂ ਇਹ ਭੋਰਾ ਕੁ ਹੋ ਜਾਣੀ ਆ ਥੋੜੀ ਜਿਹੀ ਸਹੀ ਆ, ਉਹ ਖਾਂਦਾ ਕੋਈ ਹੈ ਨਹੀਂ ਇੱਦਾਂ ਦੀ, ਆਪਣੇ ਖਾਂਦੇ ਜ਼ਿਆਦਾ ਸਬਜ਼ੀ। ਇੱਕ ਅੱਧਾ ਆਲੂ ਹੋਰ ਪਾ ਲੈਂਦੇ ਆ।
ਅੱਗੇ ਥੋੜੇ ਆਲੂ ਆ, ਆਲੂ ਆਲੂ ਆ, ਮਤਾ ਤਾਂ ਹੈ ਹੀ ਨਹੀਂ।
ਹਾਂਜੀ, ਬਹੁਤ ਜ਼ਿਆਦਾ ਮੀਂਹ ਪਈ ਜਾਂਦਾ ਪਈ ਜਾਂਦਾ, ਸਵੇਰ ਦਾ ਹਟਦਾ ਹੀ ਨਹੀਂ। ਸਮਰ ਵੀ ਬਾਹਰ ਫਿਰਨ ਲੱਗ ਪਿਆ ਸੀਗਾ ਮੀਂਹ ਵਿੱਚ, ਕੁੰਡਾ ਲਾ ਕੇ ਇਹਨੂੰ ਅੰਦਰ ਬਿਠਾਇਆ, ਹੁਣ ਮੰਮੀ ਕੋਲ ਬੈਠਾ ਆ।
ਮੈਂ ਫਿਰ ਹੁਣ ਦੁਕਾਨ ਨੂੰ ਗਿਆ ਵਾਂ।
ਆਹ ਚਾਹ ਪੱਤੀ ਹੈ ਨੀ ਗੀ, ਲੈ ਆਓ, ਨਾਲੇ ਆਹ ਲਿਆਉਣਾ ਆ ਰਿਫਾਇੰਡ।
ਕੀ? ਹੂੰ, ਚੱਲ ਚੰਗਾ ਫੜ।
ਹਾਂਜੀ, ਲਓ ਜੀ, ਸਬਜ਼ੀ ਨੂੰ ਤੜਕਾ ਲਗਾ ਦਿੱਤਾ ਸੀਗਾ ਤੇ ਬਸ ਬਣਨ ਵਾਲੀ ਆ। ਥੋੜਾ ਜਿਹਾ ਸੇਕ ਆਪਾਂ ਹੋਰ ਲਗਾਵਾਂਗੇ। ਆਲੂ ਥੋੜੇ ਜਿਹੇ ਕੱਚੇ ਆ ਹਜੇ।
ਅੱਛਾ, ਬਾਕੀ ਰੋਟੀ ਰਹਿ ਗਈ ਆਪਣੀ, ਹੁਣ ਭਾਂਡੇ ਵੀ ਧੋ ਲਏ ਆ ਤੇ ਮੰਮੀ ਹੁਣ ਸਮਰ ਨੂੰ ਘੁਮਾਉਂਦੇ ਪਏ ਆ। ਤੇ ਮੀਂਹ ਕਣੀਆਂ ਜਿਹੀਆਂ ਡਿੱਗੀ ਜਾਂਦੀਆਂ, ਹਜੇ ਮੌਸਮ ਬਹੁਤ ਜ਼ਿਆਦਾ ਖਰਾਬ ਆ, ਬਹੁਤ ਜ਼ਿਆਦਾ। ਤੇ ਗੈਸ ਘੱਟ ਕਰ ਦਈਏ, ਬਸ 2 ਕੁ ਮਿੰਟ, 1 ਮਿੰਟ ਦਾ ਹੀ ਸੇਕ ਰਹਿ ਗਿਆ ਆ। ਤਾਂ ਬਾਕੀ ਰੋਟੀ ਰਹਿ ਗਈ, ਉਹ ਆਪਾਂ ਥੋੜ੍ਹਾ ਠਹਿਰ ਕੇ ਬਣਾਵਾਂਗੇ। ਟਾਈਮ ਹਜੇ 6 ਕੁ ਵਜੇ ਆ, ਕਿਉਂਕਿ 10-15 ਮਿੰਟ ਅੱਗੇ ਆ। ਤੇ ਸਮਰ ਦੇ ਪਾਪਾ ਬੈਠੇ ਆ ਆਰਾਮ ਨਾਲ, ਦੁਕਾਨ ਤੇ ਜਾ ਕੇ ਆਏ ਸੀ ਇਹ ਵੀ। ਤੇ ਹੁਣ ਮੈਂ ਨਾ ਉਹ ਵਾਲਾ ਜੈਂਪਰ ਦੇ ਦੀ ਜਿੱਤੇ ਮੈਂ ਕਢਾਈ ਕਰਦੀ ਸੀਗੀ, ਤੇ ਉਹ ਵੀ ਮੈਂ ਕੱਢ ਕੇ ਤਾਂ ਉਹਨੂੰ ਪੂਰਾ ਕਰਾਂ। ਜੇ ਤਾਂ ਵਿਆਹ ਤੱਕ ਉਹ ਹੋ ਗਿਆ, ਫਿਰ ਮੈਂ ਉਹ ਜਾਗੋ ਜੁਗੋ ਤੇ ਪਾ ਲੂੰਗੀ। ਤੇ ਬਾਕੀ ਹਜੇ ਪਤਾ ਨਹੀਂ ਜਾਣਾ ਕਿ ਨਹੀਂ, ਕਿਉਂਕਿ ਇੱਥੇ ਕੋਲ ਘਰ ਆ ਉਹਨਾਂ ਦੇ, ਜਿੱਦਾਂ ਮਤਲਬ ਲੈ ਕੇ ਨਹੀਂ ਜਾਂਦੇ ਹੁੰਦੇ ਨਾਨਕੇ ਸ਼ੱਕ ਨਾਲ ਲਿਜਾਂਦੇ, ਇੱਦਾਂ ਉਹਨਾਂ ਨੇ ਫਿਰ ਕਿਹਾ ਹੋਇਆ ਨਾਲ ਜਾਣ ਨੂੰ। ਤੇ ਬਾਕੀ ਹਜੇ ਪਤਾ ਨਹੀਂ, ਉੱਦਾਂ ਤਿਆਰੀ ਤਾਂ ਕਰ ਲਈ, ਸੂਟ ਸਾਟ ਜਿਹੜੇ ਲੱਗਣੇ ਸੀਗੇ ਉਹ ਤਾਂ ਲਾ ਲਏ ਅਸੀਂ। ਤੇ ਬਾਕੀ ਚਲੋ ਜੀ, ਤੁਸੀਂ ਇੱਦੀ ਵੀ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਅੱਜ ਤਾਂ ਸਮਰ ਅੰਦਰ ਹੀ ਕੈਦ ਹੋਇਆ ਮੀਂਹ ਕਰਕੇ। ਧੋਣ ਆਇਆ, ਧੋਣ ਆਇਆ, ਧੋਣ ਆਇਆ। ਬੋਲ ਕੋਕਲਾ ਪੁੱਤ, ਥੱਲੇ ਬਹਿ ਕੇ, ਥੱਲੇ ਬਹਿ ਕੇ ਕੋਕਲਾ।
ਤੇ ਚੱਕ ਲੈ ਬੈਠ ਕੇ। ਉਹ ਡਰਦਾ ਹੀ।
ਦੇਖੀ ਲੰਮਾ ਹੀ ਪੈ ਜਾਣਾ ਇਹਨੇ। ਦੇਖੀ, ਚੱਕ ਲਾ, ਚੱਕ ਲਾ, ਇੱਦੀ ਮੋਹ ਨੂੰ ਹੋ ਜਾ।
ਉਹ ਦੂਏ
ਇਹ ਉਹ ਉੱਤੋਂ ਡਰਦਾ, ਉਹਦੇ ਚਲਾਕ ਬਹੁਤ ਹੈ।
ਆਹੋ, ਫਿਰ ਮੇਰੇ ਸਿਰ ਤੇ ਨਾ ਲੱਗ ਜਾਵੇ। ਉਹ ਖੰਗੂ ਜਿਹੀ ਆਉਂਦੀ ਆ।
ਵੱਡਾ ਡੈਡੀ ਆ ਗਿਆ, ਵੱਡਾ ਡੈਡੀ ਆ ਗਿਆ।
ਹੈਂ?
ਵੱਡਾ ਡੈਡੀ ਆ ਗਿਆ।
ਹੂੰ ਹੂੰ ਤੂੰ ਆਹ ਚੱਕਿਆ ਆ ਤੇ ਡੈਡੀ ਲਿਆਇਆ?
ਹਾਂਜੀ, ਕੰਪਨੀ ਚ ਵੀ ਆ।
ਅੱਛਾ,
ਉਹ ਵੀ ਕੰਪਨੀ ਦੀ ਹੈ।
ਇਹ ਤਾਂ ਵਧੀਆ ਹੁੰਦੀ ਥਰਮੋਸ ਹੈ ਨਾ, ਪਾਣੀ ਠੰਡਾ ਰਹਿੰਦਾ ਹੋਣਾ ਨਾ।
ਮੈਨੂੰ ਵੀ ਪਾ ਲੈਂਦੇ।
ਤੇਰੇ ਆਇਆ ਉਹ ਹਜੇ ਕੱਲ ਤਾਂ ਦੀਦੀ ਕਹਿੰਦੀ ਉਂਗਲੀ ਉਹ ਹੋਈ ਆ ਵੀ ਆ ਜਾਣੀ ਫੇਰ।
ਉਂਗਲੀ ਹੋਈ ਆ ਉਹ।
ਆਹੋ, ਖਰਾਬ ਹੋਈ ਆ ਨਾ ਉਹ, ਜ਼ਖਮ ਹੋਇਆ ਇਹਦੇ ਡੈਡੀ ਦੇ।
ਪੈਰ ਸੁੱਜ ਜਾਂਦਾ ਸੀ ਜਦੋਂ ਉਹਨੂੰ ਉਹ ਕਰਦੇ ਸੀ।
ਇੱਧਰ ਹੋ ਜਾ, ਇੱਧਰ, ਉੱਧਰ ਨਹੀਂ ਝਾਕਣਾ ਮਾਰੀਆਂ।
ਕਦੋਂ ਆਏ?
ਹੋ ਗਿਆ ਹੋਣਾ ਘੰਟਾ 2 ਘੰਟੇ ਹੋਏ ਨੇ।
ਅੱਛਾ,
ਅੱਛਾ ਜੀ, ਸਕੂਲ ਗਏ ਹਣਾ ਜੀ ਪੇ।
ਚੱਲ ਹੁਣ ਦੱਸ ਕੀ ਹੋਇਆ ਸੀ, ਫੇਰ ਸਾਰੇ ਦੱਸੂਗੇ ਕੌਣ ਸਹੀ ਕੌਣ ਗਲਤ। ਦੱਸ ਕੀ ਹੋਇਆ?
ਮਾਨੀ ਹੁਣ ਪਹਿਲਾਂ ਮੇਰੇ ਉੱਪਰ ਗਿਰ ਗਿਆ ਸੀ ਹਨਾ, ਫਿਰ ਮੈਨੂੰ ਫਿਰ ਮਾਨੀ ਦੇ ਮੁੰਡੇ ਉੱਪਰ ਪਾ ਲਿਆ, ਫਿਰ ਮੈਂ ਹਨਾ ਉਹ
ਚੰਗੀ ਤਰ੍ਹਾਂ ਦੱਸ ਤੇ ਸਮਝੇ ਤੇ ਲੱਗਦੀ ਨਹੀਂ।
ਹਨਾ, ਫਿਰ ਮਾਨੀ ਉੱਪਰ ਮੇਰੀ ਮੰਮਾ ਨੇ ਮੇਰੇ ਤੇ ਫੇਰਾ ਮਾਰਤਾ ਤਾਂ ਪਰ ਆਂਦੀ ਰਹੀ।
ਕਿੰਨੀਆਂ ਚਪੇੜਾਂ ਮਾਰੀਆਂ?
ਇੰਡੀਆ ਹੀ।
ਕੀ ਕਿਹਾ ਨਾਲੇ?
ਟੈਕ ਕੇ ਬਹਿ ਨਹੀਂ ਹੁੰਦਾ ਤੇਰੇ ਕੋਲ
ਪਾਪੇ ਨੇ ਵੀ ਮਾਰਿਆ।
ਚੱਜ ਨਾਲ ਬੈਠ ਤਾਂ।
ਇੱਕ।
ਚੱਜ ਨਾਲ ਗੱਲ ਦੱਸ, ਕੀ ਕਿਹਾ ਤੇਰੀ ਮੰਮੀ ਨੇ ਤੈਨੂੰ ਗਾਲਾਂ ਕੱਢੀਆਂ?
ਕੀ ਕਰੀ ਜਾਂਦੀ?
ਨਹੀਂ ਮਾਰਿਆ,
ਬੈਠ ਕੇ ਗੱਲ ਦੱਸ ਤਾਂ, ਬੈਠ ਕੇ ਬੈਠ।
ਹੈਂ?
ਮਾਰਿਆ ਸੀ।
ਗਲਤੀ ਕਹਿੰਦੀ ਸੀ।
ਚਾਚੀ,
ਚੱਲ
ਗਲਤੀ ਕਿਹਦੀ ਸੀ?
ਅਸੀਂ ਉਹ ਵਾਲਾ ਵਲੋਗ ਦੇਖਿਆ ਸੀ ਜਿਹਦੇ 'ਚ ਉਹ ਭੰਗੜਾ ਨਹੀਂ ਪਾਉਂਦੀਆਂ ਸੀ।
ਕਿਹੜਾ? ਕੱਲ ਵਾਲਾ? ਹੂੰ। ਇਹ ਟੈਂਕੀ ਦੇ ਕੇ ਆਏ ਭਾਰੀ ਆ।
ਆਹ ਪੁੱਤ, ਉਹ ਛੱਡੀ ਆ, ਪਾਣੀ ਹੈ ਹੀ ਨਹੀਂ ਸੀ ਟੈਂਕੀ 'ਚ।
ਬਲੇਡ ਜਿਹਾ ਲਿਆਂਦਾ ਸੀ ਇੱਕ ਗ੍ਰੈਂਡਰ ਦਾ ਇਹਦੇ ਕੋਲ। ਸਵੇਰੇ ਲੈ ਕੇ ਨਹੀਂ ਗਿਆ, ਚੇਤਾ ਨਹੀਂ ਰਿਹਾ। ਮੈਨੂੰ ਵੀ ਨਹੀਂ ਚੇਤਾ ਰਿਹਾ।
ਦੇਖਦੇ ਸਵੇਰ ਨੂੰ।
ਉਹ ਟੈਂਕੀ ਦੇ ਤਾਂ ਭਰ ਗਈ ਤਾਂ ਬੰਦ ਕਰ ਦੇ।
ਨਹੀਂ ਭਰੀ ਤਾਂ ਬੰਦ ਕਰ ਦਿਓ ਪੁੱਤ, ਕੋਈ ਨਹੀਂ, ਸਵੇਰ ਨੂੰ ਭਰ ਲਵਾਂਗੇ।
ਤਾਂ ਸੁੱਕਾ ਹੀ ਚੱਲੀ ਜਾਂਦਾ ਹੁਣ, ਮੈਨੂੰ ਲੱਗਦਾ ਪਾਣੀ ਨਹੀਂ ਹੈਗਾ। ਪਾਣੀ ਹੈ ਨਹੀਂ ਗਾ, ਹੌਲੀ ਚੱਲਦਾ। ਨਹੀਂ ਚੱਲਦਾ, ਤੇਜ਼ ਹੀ ਅੱਜ ਦੀਦਾ ਹੌਲੀ ਆ। ਸਾਬਣ ਲੈ ਜਾਓ ਸਾਬਣ।
ਕਿੱਥੇ ਪਿਆ ਸਾਬਣ?
ਉਹਦੇ ਜੀ ਡੱਬੇ ਜਿਹੇ।
ਆ ਗਿਆ, ਆਉਂਦਾ ਹੈ।